ਆਪਾਂ ਚੱਲੇ ਆ ਜੀ। ਸਾਡਾ ਪਹਿਲੇ ਮੂਡ ਆਫ ਕਰ ਦਿੰਦੇ ਜਦੋਂ ਜਾਣਾ ਹੁੰਦਾ ਹੈ, ਕਿਉਂਕਿ ਸਾਡੇ ਘਰ ਬਹੁਤ ਜ਼ਿਆਦਾ ਹੀ ਤਮਾਸ਼ੇ ਹੁੰਦੇ ਵਾ।
ਤਮਾਸ਼ੇ ਨਾਲ।
ਇਹ ਰੋਜ਼ ਹੀ ਹੁੰਦੇ ਰਹਿੰਦੇ ਤਮਾਸ਼ੇ। ਗੱਡੀ ਥੱਲੇ ਬਾਲਟੀ ਦੇਤੀ, ਚਿੱਬੀ ਕਰਤੀ ਗੱਡੀ ਥੱਲੇ ਬਾਲਟੀ ਕਰਤਾ ਵਿਚਾਰੀ ਬਾਲਟੀ ਦਾ। ਗਾਇਸ, ਆਪਾਂ ਸ਼ਹਿਰ ਜਾਂਦੇ ਪਏ ਆ ਜੀ। ਅਸੀਂ ਜਾਣਾ ਜੀ ਸੁਪਰ ਮਾਰਕੀਟ। ਗਾਇਸ, ਆਪਾਂ ਜਾਂਦੇ ਪਏ ਆ ਜੀ ਰਸਤੇ 'ਚ ਤੇ ਆਪਾਂ ਚੱਲੇ ਜੀ ਸੁਪਰ ਮਾਰਕੀਟ ਸਮਾਨ ਲੈਣ, ਕਿਉਂਕਿ ਆਪਾਂ ਸਮਾਨ ਭੇਜਣਾ ਹੈ ਜੀ ਬਾਹਰ ਰੱਖੜੀ ਦਾ, ਨਾਲੇ ਭੇਜਣੀ ਆ ਤੇ ਆਪਾਂ ਗਾਇਸ ਇੱਧਰ ਤੇ ਆ ਜੀ ਮੀਂਹ। ਤੇ
ਮਾਰਕੀਟ ਬਾਹਰ ਜਾਵਾਂਗੇ।
ਕਿੱਥੇ ਆਣਾ ਹੈ?
ਮੈਨੂੰ ਵੀ ਮਿਲ ਜੂ, ਮੈਂ ਕੀ ਮਿਲ ਜੂਗੇ
ਤੇ ਗਾਇਸ, ਆਪਾਂ ਜਾਂਦੇ ਪਏ ਆ ਤੇ ਕਹਿਣਾ ਸਾਡੇ ਘਰ ਤਮਾਸ਼ੇ ਬਹੁਤ ਜ਼ਿਆਦਾ ਹੀ ਹੁੰਦੇ ਵਾ, ਤੁਹਾਨੂੰ ਕੀ ਦੱਸੀਏ।
ਮੰਨਾ ਸਾਡਾ ਜਿਹੜਾ ਵੀ ਉਹ ਸਾਨੂੰ ਵਧੀਆ ਕਰਦਾ ਹੀ ਗਾਈਡ ਕਰਦਾ ਸੀ।
ਕਦੀ ਸਾਡੀ ਬਾਲਟੀ ਭੰਨਤੀ ਗੱਡੀ ਥੱਲੇ, ਇੱਕ ਦਿਨ ਮੇਰਾ ਪੈਰ ਵੀ ਲਿਆਂਦਾ ਸੀ ਟਾਇਰ ਥੱਲੇ। ਗਈ ਤੁਹਾਨੂੰ ਕੀ ਦੱਸਾਂ ਮੈਂ। ਤੇ ਮੈਂ ਹੁਣ ਵੀ ਥੱਲੇ ਆ ਜੇ ਲੱਗੀ ਹਾਂ ਗੱਡੀ ਤੇ, ਮੰਮੀ ਮੇਰੀ ਡਰੀ ਜਾਂਦੀ ਸੀ, ਪਰੇ ਹੋਇਆ।
ਤਮਾਸ਼ੇ।
ਕਹਿ ਸਾਡੇ ਪਾਪਾ ਨੂੰ ਗੱਡੀ ਚਲਾਉਣ ਦੀ ਜਾਚ ਜੂਚ ਨਹੀਂ ਹੈਗੀ, ਸਿੱਧਾ ਦੀ ਗੱਲ ਹੈ। ਤੇ ਇੱਧਰ ਗਾਇਸ ਮੀਂਹ ਪਿਆ ਵਾ। ਗੁਰੂ ਆ ਟੈਨਸ਼ਨ ਕ ਲਈ ਜਾਣਾ ਵਾ, ਦੱਸ ਕੇ ਖਾਣੇ ਬਾਰੇ ਗੱਲ ਕਹੀ ਜਾਣਾ ਵਾ। ਗਾਇਸ, ਜਾਣੇ ਰਸਤੇ 'ਚ ਗਾਣੇ ਲੱਗ ਗਏ ਆ ਜੀ, ਮੀਂਹ ਪੈਣ ਡਿਆ ਇੱਧਰ ਤੇ ਆਪਾਂ ਸ਼ਹਿਰ ਜਾਂਦੇ ਆ, ਪਰ ਪਤਾ ਨਹੀਂ ਕਿੱਥੇ ਜਾਣਾ ਆ ਫਸਟ। ਕੋਈ ਨਹੀਂ, ਤੁਹਾਨੂੰ ਵਿਖਾਵਾਂਗੇ ਨਾਲ ਹੀ।
ਜੇ ਤੂੰ ਫਸਟ ਪਹਿਲੇ ਬੁੱਕਾਂ ਲੈਂਦੇ।
ਬਹੁਤ ਜ਼ਿਆਦਾ ਹੀ ਪੈ ਗਿਆ ਆ ਤੇ ਆਪਾਂ ਹੁਣ ਲੱਗੇ ਹਵਾ ਚੈੱਕ ਕਰਾਉਣ, ਜਿਹੜਾ ਹਵਾ ਭਰਨ ਵਾਲਾ ਲੂੰਗੇ ਵਾਂਗੂ ਤੁਰਦਾ। ਇੱਧਰ ਪੋਲਿਊਸ਼ਨ ਚੈੱਕ ਹੁੰਦਾ ਆ ਜੀ ਤੇ ਵੇਖ ਸਕਦੇ ਜੇ ਤੁਸੀਂ, ਤੇਲ ਆਪਾਂ ਪਵਾ ਲਿਆ। ਗਾਇਸ, ਆਪਾਂ ਹਾਲ ਗੇਟ ਚੱਲੇ ਆ, ਬੁੱਕਸ ਆਪਾਂ ਮੋੜ ਕੇ ਆਉਣੀਆਂ ਵਾ ਤੇ ਚੇਂਜ ਕਰਕੇ ਆਉਣੀਆਂ।
ਮਾਂ ਨੂੰ ਮੈਸੇਜ ਕਰ ਦੇ।
ਗਾਇਸ, ਜਾਂਦੇ ਪਏ ਆ ਜੀ ਰਸਤੇ 'ਚ ਤੇ ਹੁਣ ਹਾਲ ਗੇਟ ਹੀ ਚੱਲੇ। ਪਹਿਲਾਂ ਆਪਾਂ ਸੋਚਿਆ ਬੁੱਕਸ ਚੇਂਜ ਕਰ ਲਈਏ, ਹੁਣ ਅਸੀਂ ਜਾਵਾਂਗੇ ਸ਼ਹਿਰ, ਬਾਰ ਬਾਰ ਆਇਆ ਵੀ ਨਹੀਂ ਜਾਂਦਾ ਸ਼ਹਿਰ। ਤੇ ਵਿਖਾਉਂਦੇ ਆ ਜੀ ਤੁਹਾਨੂੰ ਰਸਤੇ ਦਾ ਵਿਊ ਨਾਲ ਨਾਲ। ਆ ਮੋਟਰਸਾਈਕਲ ਆਉਂਦੀ, ਫੇਰ ਆਉਂਦੀ ਗੱਡੀ। ਤੇ ਗਾਇਸ, ਹੁਣ ਤੁਹਾਨੂੰ ਸ਼ਹਿਰ ਜਾ ਕੇ ਹੀ ਮਿਲਾਂਗੇ ਤੇ ਕੋਈ ਨੀ, ਤੁਹਾਨੂੰ ਮਿਲਦੇ ਸ਼ਹਿਰ ਜਾ ਕੇ, ਤੁਹਾਨੂੰ ਹਾਲ ਗੇਟ ਵਿਖਾਉਂਦੇ ਆ। ਆਪਾਂ ਜਾਂਦੇ ਆ ਜੀ ਹਾਲ ਗੇਟ, ਹਜੇ ਰਸਤੇ 'ਚ ਹੀ ਆ। ਆ ਪਿੱਛੇ ਜੇ ਮੀਂਹ ਜ਼ਿਆਦਾ ਆਇਆ ਸੀ ਤੇ ਪਰ ਇੱਥੇ ਘੱਟ ਹੀ ਆਉਂਦਿਆ ਵਾ, ਵੇਖ ਸਕਦੇ।
ਹੈ ਹੀ ਨਹੀਂ ਕੋਈ ਹੈਗਾ।
ਇੱਥੇ ਵੀ ਨਹੀਂ।
ਹੈਗਾ ਉੱਕਾ ਹੀ ਇਹ, ਮਤਲਬ ਅੱਧਾ ਰਸਤਾ ਕੱਟ ਕੇ ਅੱਧੇ ਰਸਤੇ 'ਚ ਪੈਂਦੇ ਵਾ। ਸਾਡੇ ਲਾਇਸੈਂਸ ਹੀ ਵੀ ਨਹੀਂ ਹੈਗਾ ਸੀ ਵੈਸੇ ਤੇ। ਤੁਹਾਨੂੰ ਵਿਖਾਉਂਦੇ ਬਾਕੀ ਗਾਣੇ ਚੱਲਣ ਦੇ ਆ ਜੀ। ਦਰਖਤ ਤੇ ਲਪਾ ਲਿਆ ਵਾ ਜੀ। ਹੁਣ ਬਾਈ ਬਾਈ ਹੁੰਦੇ ਸੀ ਬਰੋਆਂ ਵਿੱਚ ਫਿਰਦੇ ਆ, ਲੋਹਾਂ ਵਿੱਚ ਪਲ ਕੇ ਤੇ ਵੇਖ ਸਕਦੇ ਹੋ ਜੀ ਤੁਸੀਂ, ਇੱਥੇ ਬੜਾ ਰਸ਼ ਹੁੰਦਾ ਗਾਇਸ।
ਅੱਜ ਘੱਟ ਆ।
ਹਾਂਜੀ, ਅੱਜ ਘੱਟ ਆ।
ਹਾਲ ਗੇਟ ਨਾ ਉਹ ਸ਼ਹਿਰ ਬੰਦ ਤੇ ਫਿਰ ਨਹੀਂ
ਇਹਨੂੰ ਜਰਾ ਵੀ ਨਹੀਂ ਹੈਗਾ ਰਾਤ ਦੇ ਨੂੰ ਮਤਲਬ ਹੌਸਲਾ ਹੀ ਨਹੀਂ ਹੁੰਦਾ ਲੋਕਾਂ ਨੂੰ। ਮੈਂ ਨਾ ਆਪਾਂ ਪਹੁੰਚ ਗਏ ਹਾਂ ਜੀ ਹਾਲ ਗੇਟ। ਗਾਇਸ, ਆਪਾਂ ਪਹੁੰਚ ਗਏ ਹਾਲ ਗੇਟ। ਦੁਕਾਨਾਂ ਵੇਖ ਸਕਦੇ ਜੀ ਤੁਸੀਂ
ਪਹੁੰਚ ਗਏ ਹਾਲ ਗੇਟ ਤੇ ਹੁਣ ਇਹਦੀਆਂ ਬੁੱਕਸ ਵਟਾਉਣੀਆਂ ਰੋਬਨ ਦੀਆਂ। ਸ਼ਾਇਦ ਜਸ਼ਨ ਦੇ ਬੂਟ ਵੀ ਲਈਏ। ਹੁਣ ਉਹ ਸੁੱਤਾ, ਪਤਾ ਵੀ ਨਹੀਂ, ਹੁਣ ਉੱਠੇ ਤੇ ਫੇਰ ਹੀ ਪਤਾ ਲੱਗੇ ਸਾਨੂੰ।
ਤੇ ਆਹ ਦੁਕਾਨਾਂ ਹੈ ਜੀ ਗਾਇਸ, ਵੇਖ ਸਕਦੇ ਜੀ ਤੁਸੀਂ। ਸੇਲ ਲੱਗਦੀ ਗਾਇਸ ਹਰ ਸੰਡੇ ਤੇ, ਇੱਕ ਗੱਲ ਇਹ ਵੀ ਆ।
ਇੱਥੇ ਸੇਲ ਵੀ ਲੱਗਦੀ ਆ ਹਾਲ ਗੇਟ ਸੰਡੇ ਸੰਡੇ।
ਆ ਵੀ ਬੂਟਾਂ ਦੀ ਦੁਕਾਨ ਵਧੀਆ ਨੇ।
ਉਹ ਪਰਲੀ ਸਾਈਡ ਵੀ ਹੈਗੀ, ਉੱਥੋਂ ਲੈ ਲਾਂਗੇ ਜਦੋਂ ਪਰੇ ਨੂੰ ਜਾਵਾਂਗੇ ਨਾ।
ਹੂੰ, ਅੱਜ ਤੇ ਘੱਟ ਹੀ ਆ ਰਸ਼ ਵੈਸੇ ਹਨਾ,
ਹਾਂ, ਅੱਜ ਸੰਡੇ ਆ ਨਾ, ਇਸ ਕਰਕੇ ਘੱਟ ਆ।
ਘੱਟ ਹੀ ਆ ਦੁਕਾਨਾਂ ਹੈਗੀਆਂ। ਤੇ ਗਾਇਸ ਉਹ ਜੁੱਤੀਆਂ ਜੁੱਤੀਆਂ ਦੁਕਾਨਾਂ ਵਾ ਤੇ ਬਾਕੀ ਇੱਧਰ ਵੀ ਆ, ਮਤਲਬ ਸਾਰੀਆਂ ਬੁੱਕਸ ਹੀ ਆ ਵੈਸੇ ਤੇ। ਇੱਧਰ ਵੀ ਬੁੱਕਸ, ਬੈਗ, ਜੁੱਤੀਆਂ, ਜੋ ਵੀ ਲੈਣਾ ਲੈ ਸਕਦੇ ਮਰਜ਼ੀ। ਆਪਾਂ ਤੇ ਬੁੱਕਸ ਲੈਣੇ ਵੈਸੇ, ਆਪਾਂ ਜਿਹੜੇ ਮੇਨ ਕੰਮ ਹੈ। ਬਾਕੀ ਆਪਾਂ ਚੇਂਜ ਕਰਾ ਕੇ ਬੁੱਕਸ ਤੇ ਤੁਹਾਨੂੰ ਫੇਰ ਦੁਬਾਰਾ ਮਿਲਦੇ ਹਾਂ। ਗਾਇਸ, ਆਪਾਂ ਆ ਗਏ ਸ਼ੂਜ਼ ਲੈਣ ਵੀਰੇ ਦੇ। ਗਾਇਸ, ਆ ਗਏ ਹਾਂ ਜੀ ਆਪਾਂ ਸ਼ੂਜ਼ ਲੈਣ, ਲੱਗੇ ਸ਼ੂਜ਼ ਵੇਖਣ, ਸ਼ੂਜ਼ ਲੈਣ ਲੱਗੇ ਹਾਂ ਜੀ।
ਤੇ ਆਹ ਜੁੱਤੀਆਂ ਜੀ, ਜੁੱਤੀਆਂ ਵੀ ਆ, ਸ਼ੂਜ਼ ਵੀ ਆ। ਤੇ ਲੱਗੇ ਆ ਗਏ ਆ ਜੀ, ਸ਼ੂਜ਼ ਲੱਗੇ ਕੱਢਣ ਅੰਦਰੋਂ। ਲੈਣੇ ਆਪਾਂ ਵੀਰੇ ਲਈ ਵੈਸੇ ਸ਼ੂਜ਼। ਗਾਇਸ, ਆਪਾਂ ਸ਼ੂਜ਼ ਲੈਣ ਆ ਗਏ, ਜੁੱਤੀਆਂ ਵਾ ਗਾਇਸ। ਤੇ ਵੇਖ ਸਕਦੇ ਮੈਂ ਕਿੱਦਾਂ ਦੀ ਲੱਗਣ ਦੀ ਆ ਜੀ, ਮੇਰੀ ਡਰੈਸਿੰਗ ਸੈਂਸ। ਬਾਕੀ ਤੁਹਾਨੂੰ ਵਿਖਾਉਂਦੇ ਆ ਜੀ ਸਾਰੇ ਬੰਨੇ ਦੁਕਾਨ। ਛੋਟੇ ਬੱਚਿਆਂ ਦੇ ਵਾ ਸ਼ੂਜ਼। ਆਪਾਂ ਵੀਰੇ ਦੇ ਸ਼ੂਜ਼ ਪਸੰਦ ਕਰਨ ਆਏ ਤੇ ਪਸੰਦ ਕਰਦੇ ਹੋਏ ਵੇਖਣੇ ਆ ਜੀ। ਆ ਗਏ ਅੱਗੇ ਉਹਦੇ ਇਦਾਂ ਦਾ ਰੰਗ। ਤੇ ਵੇਖ ਸਕਦੇ ਜੋ ਸ਼ੂਜ਼ ਉਹਦੇ, ਜੁੱਤੀਆਂ ਵੀ ਲੱਗੀਆਂ, ਸਾਰਾ ਕੁਝ ਲੱਗਾ ਵਾ। ਆਪਾਂ ਵੀਰੇ ਲਈ ਭੇਜਣੇ ਬਾਹਰ ਤੇ ਇਸ ਕਰਕੇ।
ਕੋਈ ਨੀ, ਲੈ ਜਾਂਦੇ ਆ, ਉਹ ਕੰਮ ਕਰ ਲਾਂਗੇ।
ਕੋਈ ਗੱਲ ਨੀ, ਜਿਹੜਾ ਮਰਜ਼ੀ ਚੇਂਜ ਕਰ ਸਕਦੇ, ਗੱਲ ਹੁੰਦੀ ਹੈ।
ਹਾਂਜੀ, ਪਰ ਜਿਹੜਾ ਅੱਜ ਕੱਲ੍ਹ ਨਹੀਂ ਕੋਈ ਕਰਦਾ ਹੋਣਾ।
ਤੇ ਪਸੰਦ ਕਰਦੇ ਹੋਏ ਵੇਖਣੇ ਆ ਜੀ। ਜਰਸੀਆਂ ਵੀ ਤੇ ਸ਼ੂਜ਼ ਵੀ ਵੇਖਦੇ ਹੋਏ। ਗਾਇਸ, ਵੈਸੇ ਹਜੇ ਪਸੰਦ ਆਉਂਦੇ ਆ। ਆ ਮੇਰੀ ਜੁੱਤੀ ਵੇਖ ਸਕਦੇ ਜੇ।
ਹੂੰ।
ਤੁਹਾਨੂੰ ਵਿਖਾਉਂਦੇ ਆ ਜੀ, ਜਾਣਦੇ ਆ ਜੀ। ਗਾਇਸ, ਆ ਬਲੈਕ ਕਲਰ ਦਾ ਸ਼ੂਜ਼ ਆ ਜੀ।
ਇੱਕ ਆ ਪਿਊਮਾ ਦਾ ਆਉਂਦਾ ਬਲੈਕ।
ਤੇ ਆ ਵੇਖ ਸਕਦੇ ਜੋ ਸ਼ੂਜ਼ ਆ।
ਨਹੀਂ, ਇਹ ਨਹੀਂ ਹੁੰਦੀ, ਇਹ ਲੈਣਾ।
ਕੋਈ ਗੱਲ ਨਹੀਂ, ਦਿਖਾ ਦਿੱਤਾ ਤੁਹਾਨੂੰ ਕਿੱਦਾਂ ਆਉਂਦਾ ਵਾਈਟ
ਠੀਕ ਨਹੀਂ, ਵਾਈਟ ਨਹੀਂ,
ਵਾਈਟ।
ਇਹ
ਵਾਈਟ ਤੇ।
ਅੱਜ ਬਲੈਕ ਹੀ ਮਿਲਿਆ ਤੁਹਾਨੂੰ।
ਇਹਨਾਂ ਦੋਨਾਂ ਦੇ ਰੂਮ ਫੋਟੋ ਖਿੱਚ ਲੈ। ਕੀ ਪ੍ਰਾਈਸ ਦੋਨਾਂ ਦਾ?
ਇੱਕ ਹਜ਼ਾਰ ਪੰਜਾਹ।
ਦੋਨਾਂ ਦਾ ਹੀ?
ਗਾਇਸ, ਹੁਣ ਤੁਹਾਨੂੰ ਵਿਖਾਉਣ ਦੇ ਸ਼ੂਜ਼ ਬਹੁਤ ਸੋਹਣੇ ਆ ਜੀ।
ਹਾਂਜੀ।
ਆਹ ਵਾਲਾ ਸ਼ੂਜ਼ ਮੈਨੂੰ ਸੋਹਣਾ ਲੱਗਾ, ਬਟ ਆ ਇਹਦੇ ਲਾ ਲਈਦਾ ਵੈਸੇ। ਤੁਹਾਨੂੰ ਵਿਖਾਉਂਦੇ ਆ ਜੀ। ਆਹ ਵਾਲਾ ਕੀਤਾ ਆ ਜੀ ਸ਼ੂਜ਼ ਤੇ ਆਹ ਵਾਲਾ ਕੀਤਾ ਇੱਕ। ਬਾਕੀ ਹੁਣ ਉਹਦੀ ਚੋਇਸ ਜੋ ਵੀ ਹੋਊਗੀ, ਉਸ ਹਿਸਾਬ ਨਾਲ ਲੈ ਕੇ ਜਾਵਾਂਗੇ।
ਹਾਂਜੀ, ਥੋੜੇ ਵੱਡੇ ਵੀ ਆ।
ਤੇ ਬਾਕੀ ਆਹ ਅੰਕਲ ਵਿਖਾਉਂਦੇ ਜੀ ਸਾਨੂੰ ਸ਼ੂਜ਼।
ਨਹੀਂ, ਠੀਕ ਹੈ, ਬੱਚਾ ਥੋੜਾ ਪਾਉਣਾ ਨੇ।
ਉੱਧਰ ਵੀ ਪੈਕਿੰਗ ਹੋਣ ਦੀ ਸ਼ੂਜ਼ ਦੀ। ਤੁਹਾਨੂੰ ਮਿਲਦੇ ਆ ਜੀ ਹੁਣ ਬਾਅਦ ਵਿੱਚ। ਗਾਇਸ, ਸ਼ੂਜ਼ ਲੈ ਲਏ ਆ ਜੀ। ਤੇ ਇਹ ਵੈਸੇ ਗਰਲਸ ਦੇ ਸ਼ੂਜ਼ ਆ ਜੀ। ਗਾਇਸ, ਸ਼ੂਜ਼ ਲੈ ਲਏ ਆ ਜੀ ਆਪਾਂ ਤੇ ਆਪਾਂ ਲੱਗੇ ਆ ਜੀ ਬਹਿਣ। ਸ਼ੂਜ਼ ਲੈ ਲਏ ਦੁਕਾਨ ਤੋਂ ਤੇ ਦੁਕਾਨ ਤੋਂ ਲਏ ਸੀ ਸ਼ੂ ਹੱਟ ਤੋਂ। ਦੁਕਾਨ ਵੀ ਬਹੁਤ ਵਧੀਆ ਸੀ, ਸ਼ੂਜ਼ ਵੀ ਬਹੁਤ ਵਧੀਆ ਮਿਲ ਗਏ ਆ ਜੀ ਤੁਹਾਨੂੰ। ਮਿਲਦੇ ਆ ਜੀ ਬਾਅਦ ਵਿੱਚ।
ਚਲਾ ਜਾਂਦਾ ਮੰਮੀ ਕੱਲ।
ਗਾਇਸ, ਹੁਣ ਟਿਫਨ ਇੱਥੇ ਸੇਲ ਲੱਗੀ, ਬਟ ਸੇਲ ਦੀ ਕਿਉਂ ਲੈਣੀ, ਕਿਉਂਕਿ ਆਪਾਂ ਭੇਜਣੇ ਬਾਹਰ ਹੈ ਤੇ ਫਿਰ ਆਪਾਂ ਵਧੀਆ ਦੁਕਾਨ ਤੋਂ ਹੀ।
ਲਈਏ ਹਨਾ। ਬਾਕੀ ਹੁਣ ਮੰਮੀ ਕਹਿੰਦੀ ਟਿਫਨ ਲੈਣਾ ਹੈ ਉਹਦੇ ਲਈ, ਤੇ ਉਹ ਵੀ ਤੁਹਾਨੂੰ ਵਿਖਾਉਂਦੇ ਆ ਜੀ।
ਅੱਗੇ ਹੁਣ ਦੁਕਾਨਾਂ ਹੁੰਦੀਆਂ ਨੇ।
ਟਿਫਨ ਵੀ ਲੈਣਾ ਹੈ ਜੀ ਵੀਰੇ ਲਈ।
ਚਾਚੇ ਨੇ ਹੁੰਦੀਆਂ ਤੇ
ਤੇ ਆ ਲਹਿੰਗੇ ਲੁੰਗੇ ਦੁਕਾਨਾਂ ਹੈ ਜੀ।
ਆਂਦੀ ਦੁਕਾਨ ਇੱਥੇ ਦੀ ਲੈ ਹੀ ਸਾਡਾ ਬਾਈਕ
ਜਾਂਦੇ ਹੋਏ ਰਸਤੇ 'ਚ ਆਪਾਂ ਹੁਣ ਪਤਾ ਨਹੀਂ ਕਿੱਥੇ ਖਿਲਾਰ ਲਈਏ, ਵੀ ਨਹੀਂ ਪਤਾ ਤੁਹਾਡਾ। ਕੋਈ ਤੁਹਾਨੂੰ ਵੀ ਵਿਖਾਉਂਦੇ ਆ ਜੀ ਕਿੱਥੇ ਖਿਲਾਰਨੀ ਗੱਡੀ। ਤੇ ਪਿੱਛੇ ਦੁਕਾਨਾਂ ਬੰਦ ਸੀ, ਇੱਥੇ ਦੁਕਾਨਾਂ ਖੁੱਲੀਆਂ ਵਾ।
ਇੱਥੇ ਲੋਕੀ ਮੈਨੀਕੁਰ ਕਰਦੇ ਆ।
ਇੱਥੇ ਗਾਇਸ ਬਹੁਤ ਸੋਹਣੀ ਮਠਿਆਈ ਬਣ ਲੱਸੀ ਆ, ਬੜੀ ਫੇਮਸ ਹੈ ਇੱਥੋਂ ਦੀ ਲੱਸੀ ਵੀ,
ਇੱਥੋਂ ਦੀ ਫੇਮਸ ਲੱਸੀ ਬੜੀ
ਇੱਥੋਂ ਦੀ ਫੇਮਸ ਲੱਸੀ।
ਉਹਨਾਂ ਕਹਿਣਾ
ਤੇ ਇਹ ਜਾਮ ਲੱਗਦਾ ਵੈਸੇ ਬੜਾ, ਕਿਉਂਕਿ ਇਹ ਗਲੀਆਂ ਭੀੜੀਆਂ। ਗਾਇਸ ਜਾਂਦੇ ਆ ਜੀ ਆਪਾਂ ਰਸਤੇ 'ਚ ਜਾਮ ਲੱਗਾ ਹੈ ਜੀ। ਤੁਹਾਨੂੰ ਪਤਾ ਸ਼ਾਮ ਦੁਪਹਿਰ ਦੇ ਟਾਈਮ ਦਾ ਟਾਈਮ ਤੇ ਜਾਮ ਨਾ ਹੋਵੇ ਤੇ ਸ਼ਹਿਰ ਦਾ ਕਿੱਦਾਂ ਪਤਾ ਲੱਗੇ ਜਾਮ ਨਹੀਂ। ਕੋਰਾਂ ਵੀ ਆਵੇ ਚਾਹ ਪਾਣੀ। ਹੁਣ ਆਪਾਂ ਸ਼ਾਇਦ ਸੁਪਰ ਮਾਰਕੀਟ ਜਾਈਏ।
ਹੁਣ ਉੱਧਰ ਜਾਓ।
ਹੁਣ ਸੁਪਰ ਮਾਰਕੀਟ ਜਾਣਾ ਹੈ, ਉੱਥੇ ਜਾ ਕੇ ਤੁਹਾਨੂੰ ਸਮਾਨ ਵਿਖਾਉਂਦੇ ਮੇਰੇ ਲਈ ਕੀ ਸਮਾਨ ਲਿਆ ਆਪਾਂ। ਬਾਕੀ ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ।